ਪਰ ਦੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਉਹਨਾਂ ਲੋਕਾਂ ਦੀ ਜਿਤਪਾਤਾ ਨਾਲ ਖਿਲਾੜ ਕਰ ਰਹੇ ਆ ਉਹਨਾਂ ਲੋਕਾਂ ਦੀ ਗੱਲ ਨਹੀਂ ਹੁੰਦੀ ਉਹਨਾਂ ਲੋਕਾਂ ਨੂੰ ਵਰਲਡ ਕਰ ਰਹੇ ਆ ਗੈਸ ਹੀ ਗੋਲੇ ਚਲਾ ਰਹੇ ਆ ਗੋਲੀਆਂ ਜਲਾ ਰਹੇ ਆ ਤਸ਼ੱਦਦ ਕਰ ਰਹੇ ਆ ਜਿੰਨਾ ਲੋਕਾਂ ਦੇ ਪੁਰਖ ਹਨ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਪੁਰਖਿਆਂ ਨੇ ਈਕ ਆਜ਼ਾਦ ਕਰਾਇਆ ਇਹ ਦੇਸ਼ ਦੀ ਰਾਖੀ ਅੱਜ ਸਾਡੇ ਬੱਚੇ ਕਰਦੇ ਪਕਸ਼ਾਨਾ ਦੇ ਬੱਚੇ ਕਰਦੇ ਕੋਈ ਐਸਾ ਦੇਸ਼ ਨਹੀਂ ਹੁੰਦਾ ਪੰਜਾਬ ਵਾ ਹਰਿਆਣਾ ਜਿੱਦੇ ਕਿਸੇ ਪਿੰਡ ਦੇ ਵਿੱਚ ਤਰੰਗੇ ਜਲਿਤ ਕੇ ਕਿਤੇ ਸਾਡੇ ਨੌਜਵਾਨ ਦੀ ਬਾਤ ਨਹੀਂ ਸੋ ਉਸੀ ਕਿਸਾਨ ਦੀ ਗੱਲ ਨੂੰ ਇਗਨੋਰ ਕਰਕੇ ਤੁਸੀਂ ਦੇਸ਼ ਨੂੰ ਦੌੜ ਦਿੰਦੇ ਤੋ ਇਸ ਤਰ੍ਹਾਂ ਕਰਦੇ ਹਾਂ ਕਿ ਬਸਤੇ ਦੇ ਬਸਤੇ ਨੂੰ ਤਾਂ ਨਾਲ ਵੀ ਦਾਨ ਕਰਦਾ ਜਿੱਦਾਂ ਕੋਲ ਸਿੱਕੇ ਵੀ ਕਦੇ ਆਸ਼ਾ ਦੇ ਉੱਤੇ ਹੀ ਰਹੇਗਾ ਇਸ ਤਰ੍ਹਾਂ ਦੇਖੋ ਮੈਨੂੰ ਸਮਝ ਨਹੀਂ ਆਈ ਕਿ ਕਦੇ ਦੇ ਗੇਂ ਦੇ ਪ੍ਰਧਾਨ ਮੰਤਰੀ ਪ੍ਰਿੰਮ ਮੁਰਦਰ ਮੋਦੀ ਜੀ ਉਹਨਾਂ ਲੋਕਾਂ ਦੇ ਜਿਤਪਾਟਾ ਨਾਲ ਖਿਲਾੜ ਕਰ ਰਹੇ ਆ ਉਹਨਾਂ ਲੋਕਾਂ ਦੀ ਗੱਲ ਨਹੀਂ ਫੰਦੇ ਉਹ ਲੋਕਾਂ ਨੂੰ ਫਰਵਲਡ ਕਰ ਰਹੇ ਆ ਆਪਾਂ ਕਦੇ ਗੈਸ ਦੇ ਗੋਲ ਬੋਲੇ ਤੇ ਲਾ ਰਹੇ ਆ ਗੂੜੀਆਂ ਚਲਾ ਰਹੇ ਆ ਤਸ਼ੱਦਦ ਕਰਦੇ ਆ ਜਿੰਨਾ ਲੋਕਾਂ ਦੇ ਪੁਰਕੈਨ ਇਹੋ ਯਾਤਰਾ ਤਰੀਕ ਪਹੁੰਚ ਸਾਡੇ ਪੁਰਕੈਨ ਕੰਟਰੋਲ ਦੇ ਸਾਹਮਣੇ ਤਕਾਬੀ ਦਰਬਾ ਸਾਡੇ ਪੁਰਕੈਨ ਗਦਰੀ ਬਾਬੇ ਸਾਡੇ ਪੁਰਕੈਨ ਰਾਜਗੁਰੂ ਜੀ ਸਾਡੇ ਪੁਰਕੈਨ ਉਹਨਾਂ ਲੋਕਾਂ ਦੇ ਪੁਰਕੈਨ ਜਿਨ੍ਹਾਂ ਦੇ ਪੁਰਖਿਆਂ ਨੇ ਈਕ ਆਜ਼ਾਦ ਕਰਾਇਆ ਫੇਰ ਦੇਸ਼ ਦੀ ਰਾਖੀ ਅੱਜ ਸਾਡੇ ਉੱਤੇ ਕਰਦੇ ਪਸਾਨਾ ਦੇ ਉੱਤੇ ਕਰਦੇ ਕੋਈ ਐਸਾ ਦਿਨ ਨਹੀਂ ਹੁੰਦਾ ਪੰਜਾਬ ਵਰ ਹਰਿਆਣਾ ਜਿੱਤੇ ਕਿਸੇ ਪਿੰਡ ਦੇ ਵਿੱਚ ਤਰੰਗੇ ਜਲਿਤ ਕੇ ਕਿਤੇ ਸਾਡੇ ਨੌਜਵਾਨ ਦੀ ਬਾਤ ਨਹੀਂ ਤੇ ਜਮੂਬਤ ਨਹੀਂ ਦੇ ਇਰਾਕਲੀ ਮੱਤੇ ਜਿਹੜੇ ਗਲਵਾਰ ਕੱਟਦੇ ਮੱਤੇ ਆ ਜਾਂ ਜਿਹੜੇ ਪਾਕਿਸਤਾਨ ਦੀ ਹੱਦ ਤੇ ਮੱਤੇ ਸੋ ਉਸੀ ਕਿਸਾਨ ਦੀ ਗੱਲ ਨੂੰ ਇਗਨੋਰ ਕਰਕੇ ਤੁਸੀਂ ਦੇਸ਼ ਨੂੰ ਦੌੜਦੇ ਦੇਸ਼ ਦਾ ਅਰਥ ਕਰਦੇ। ਕਿਸਾਨ ਦਾ ਮਤਲਬ ਕੱਲਾ ਕਿਸਾਨ ਨਹੀਂ ਹੈ। ਕਿਸਾਨ ਦਾ ਮਤਲਬ ਸਾਡਾ ਸਾਰਾ ਅਰਥਚਾਰਾ ਕਿਸਾਨ ਜੇ ਖੁਸ਼ਹਾਲ ਹੈ ਤਾਂ ਸਾਡਾ ਮਜੂਦ ਖੁਸ਼ਹਾਲ। ਜੇ ਕਿਸਾਨ ਖੁਸ਼ਹਾਲ ਹੈ ਤਾਂ ਸਾਡਾ ਦੁਕਾਨਦਾਰ ਖੁਸ਼ਹਾਲ ਦਾ ਕੰਮ ਚੱਲੇਗਾ। ਜੇ ਕਿਸਾਨ ਖੁਸ਼ਹਾਲ ਹੈ ਤਾਂ ਸਾਡਾ ਜਿਹੜਾ ਵਪਾਰੀ ਆ ਉਹਦਾ ਕੰਮ ਚੱਲੇਗਾ। ਜੇ ਕਿਸਾਨ ਕੋ ਫਸਲ ਪੈਦਾ ਕਰਦਾ ਤਾਂ کارਖਾਨਾ ਚੱਲੇਗਾ। ਤਾਂ ਸਾਡੀ ਜਿਹੜੀ ਅਰਥਵਿਵਸਤਾ ਉਹ ਕਿਸਾਨੀ ਨਾਲ ਜੁੜੀ ਹੋਈ ਹੈ। ਔਰ ਇਹ ਵੀ ਗੱਲ ਅੱਜ ਕੱਲ ਸਾਡੇ ਨਿਤਨ ਗੜਗੜੀ ਜੀ ਅਗਰਸਰ ਸਾਹਿਬ ਆਏ ਉੱਥੇ ਉਹ ਗੱਲ ਕਰਕੇ ਗਏ ਕਿ ਬਿਨਾ ਕਿਸਾਨ ਨੂੰ ਨਾਲ ਲਿਆ ਤੁਤੀ ਦੇਸ਼ ਦੀ ਜਿਹੜੀ ਜਿਹੜੀ ਉਹ 5 ਫਿਲਮ ਕਾਮੇਡੀ ਗੱਲ ਕਰ ਰਹੇ ਉਹ ਨਹੀਂ ਬਣਨੀ ਸਾਡੇ ਦੇਸ਼ ਦੇ ਉਪਰਾਖ ਦੱਬੀ ਸ੍ਰੀ ਜਗਜੀਤ ਧੰਗੜੀ ਨੇ ਸਾਫ਼ ਤੇ ਖੁੱਲੇ ਸੱਭਾ ਦੇ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਨੇ ਗੱਲ ਕਹੀ ਕਿ ਤੁਸੀਂ ਕਿਸਾਨ ਨਾਲ ਗੱਲ ਕਰੋ ਤੁਸੀਂ ਕਿਸਾਨ ਨਾਲ ਗੱਲ ਕਰੋ ਜੇ ਤੁਸੀਂ ਕਿਸਾਨ ਦਾ ਹਿੱਤ ਨਹੀਂ ਨਾ ਕਰਦੇ ਤਾਂ ਤੁਸੀਂ ਦੇਸ਼ ਦਾ ਬਹੁਤ ਵੱਡਾ ਅਹਿਤਕ ਤੁਸੀਂ ਦੇਸ਼ ਦਾ ਨੁਕਸਾਨ ਕਰਦੇ ਹੋਰ ਇਹ ਕਿਸੇ ਨੂੰ ਬਤਾਓ ਜਿਵੇਂ ਕੀ ਭਾਰਤ ਜਿਹੜੀ ਹੋ ਗਈ ਪੰਜਾਬ ਦਾ ਹਿੱਸਾ ਹੀ ਮੰਨ ਲਿਆ ਉਹਨਾਂ ਦਾ ਬਾਰਡਰ ਇਸ ਤਰ੍ਹਾਂ ਬਣਾਇਆ ਹੋਇਆ ਜਿਵੇਂ ਪੰਜਾਬ ਤੋਂ ਕਿਤੇ ਤੋਂ ਹੋ ਰਹੀ ਹੁੰਦਾ ਕਿ ਕਿਸਾਨ ਤੋਂ ਕਟਵਲਾਡੂ ਵਾਲੇ ਉੱਠ ਗਏ ਕਰਨਾਟਕ ਵਾਲੇ ਉੱਠ ਗਏ ਮਹਾਰਾਸ਼ਟਰ ਵਾਲੇ ਉੱਠ ਗਏ ਹਰਿਆਣਾ ਵਾਲੇ ਤਾਂ ਪਹਿਲਾਂ ਹੀ ਨਾਲ ਸੀ ਕਿ ਬੰਗਾਲ ਵਾਲੀ ਉੱਤ ਕੱਢਣ ਗਈ ਜੀ। ਕਿ ਪੀਰੇਟੇ ਸਾਰੀ ਉੱਤ ਕੱਢਣ ਗਈ ਜੀ। ਕਿ ਕਿਸਾਨਾਂ ਨਾਲੇ ਤੇ ਸਾਲਿਆਂ ਨੂੰ ਕਿਸਾਨ ਤਾਂ ਕਿਸਾਨ ਹੀ ਐ। ਤੋਂ ਇਸ ਕਰਕੇ ਸਮਾ ਰਹਿੰਦੇ ਹੋਏ। ਮਾਂ ਜੋ ਭਾਗ ਹਰਮਨ ਜੀ ਸਾਹਿਬ ਕਰੀ ਮੇਰੇ ਤੋਂ ਬੋਲਦਾ ਸਮਾ ਰਹਿੰਦੇ ਹੋਏ ਅੱਗੇ ਆ ਕੇ। ਸਰਕਾਰ ਮਾਂ ਹੁੰਦੀ ਐ। ਮਾਂ ਦੀ ਭੂਮ ਦਾ ਜਾ ਕੇ ਜੁੜੀ ਤੱਕ ਦੀ ਗੱਲ ਕਰੋ। ਔਰ ਇਹਦਾ ਹੱਲ। ਤੋਂ ਜੀ ਰਹਿਣ ਨੂੰ ਤਾਂ ਕੋ ਜਾਣ ਕੇ ਨੁਕਤਾ ਕਰ ਰਹੇ ਜੀ ਕੀ ਮੰਨਦੇ ਉਹਦੀ ਦਿੱਕਤੀ ਐ। ਇਹਦੇ ਵਿੱਚ ਤਾਂ ਅਡਾਨੀ ਲੱਗਦਾ ਬਿਲਕੁਲ। ਇਹ ਕਦੀ ਜੰਮੂ-ਕਸ਼ਮੀਰ ਦੇ ਦੇਸ਼ ਗੋਤ ਗੁਰ ਮਾਮਲਾ ਬਤਿਲੇ ਕੁੰਨ ਵਾਸ ਕਰਦੀ ਹਾਂ ਅਕਸਰ ਵਿਵਾਦਾਂ ਨੂੰ ਕਿਰਾਲੇ ਇਹ ਕੋਈ ਗੱਲ ਨਹੀਂ ਕੰਡਾ ਵਾਟੇ ਕੰਨਾ ਉਹ ਲੋਕ ਉਹ ਕੰਮ ਕਰਦੇ ਹੈ। ਜੰਮੂ ਵਿੱਚ ਲਗਾਤਾਰ ਇਸ ਤਰ੍ਹਾਂ ਕਿ ਕਿ ਟਿਕਣੀਆ ਕਿਸਾਨਾ ਪ੍ਰਤੀ ਮਹਾਤਮਾ ਗਾਂਧੀ ਦੇ ਪਰਦੇ ਦੀ ਉਹਨਾਂ ਦੇ ਤੇ ਦਿੱਲੀ ਨੇ ਕਿਤਰਾ ਵਾਟ ਚਾਹਲੋ ਦੇਖੋ ਜੀ ਹਾਤੀ ਜਾਈ ਬਣੀ ਹੈ। ਗਾਂਧੀ ਸਾਹਿਬ ਉਹ ਸਿੱਖੀ ਦੇ ਪ੍ਰਤੀਕੀ ਤੀਂ ਕਦਰ ਮੈਨੂੰ ਲੱਗਦਾ ਕਿ ਇਹਦੀ ਮੰਨਤੀ ਕਰਾ ਦਿੱਨੀ ਚਾਹੀਦੀ ਹੈ ਇੱਕ ਇੰਜੀਨੀਅਰ ਵਾਲੇ ਸੰਪੂਰਨ ਮੰਦਰ ਪਰਲਮੈਂਟ ਤੋਂ ਗਿਆ ਆਇਆ ਹੈ ਜਿਹਨੇ ਇਸ ਤਰ੍ਹਾਂ ਦਾ ਸਟੇਟਮੈਂਟ ਆ ਦੇ ਦਿੱਤੀ ਹੈ ਦੇਖੋ ਜੀ ਮੈਂ ਇਹ ਬਤੌਰ ਸਪੀਕਰ ਸਾਹਿਬ ਜੀ ਤੋਂ ਅਰਜ਼ਾ ਮੈਨੂੰ ਲੱਗਦਾ ਹੀ ਨਹੀਂ ਵੀ ਉਹਨਾਂ ਨੂੰ ਕੋਈ ਲੈਕਚਰ ਦਿੱਤਾ ਗਿਆ ਹੈ ਤਾਂ ਕਾਂਜੀ ਜੀ ਮੈਨੂੰ ਕਿਸ ਤਰ੍ਹਾਂ ਦੇਖ ਲਿਆ ਜਿਹੜਾ ਹੈਗਾ ਪਰਹਿਆ ਅਕਰਾਰ ਦੇ ਤਰ੍ਹਾਂ ਦਿੱਤਾ ਗਈ ਹੈ ਇਸ ਤੋਂ ਬਾਅਦ ਇਹਨੇ

ਕੀ ਬਾਕੀ ਤੇ ਕੀ ਤੇ ਕੀ ਕੀ ਕੰਮ ਕਰਦਾ ਵੀ ਬੱਤ। ਤਾਂ ਮੈਂ ਲੈ ਫ੍ਰੀ ਦਾ ਬਣਾ। ਪਰ ਮਾਤਮਾ ਦਾ। ਇਹ ਲੋਕੀ ਤੇ ਦੇਖੀਓ। ਇਹਦੇ ਤੋਂ ਮੱਕਤ। ਲੋਕੀ ਦੇ ਦੇਖੀ। ਮਾ ਆਹ ਸਾਰੀ ਦੁਨੀਆਂ ਨੂੰ ਪਤਾ ਲੱਗ। ਕਿ ਉਹਦੀ ਕਲਾ ਵਰਤੀ ਹੈ। ਜਿੰਨਾ ਨੇ ਸਾਰੇ ਪੰਜਾਬ ਅੱਜ ਤੱਕ ਦਾ। ਸਾਰੇ ਪੰਜਾਬ ਨੂੰ ਅਧੇਰੀ ਕਰਤਾ। ਦੇ ਭਾਈਚਾਰੇ ਨੂੰ ਤਾਕਤ ਕਰਕੇ ਪਾਕਿਸਤਾਨੀ ਚੰਗੇ ਪਾ ਦਿੱਤੇ। ਬਹੁਤ ਲੋਕ ਨੇ ਖੁੱਟ ਜਾ ਕੇ ਆ ਗਏ ਸਾਰੇ ਗਲੂ ਬਨਾ ਕਬੂਤ। ਤੇ ਇਹ ਕਲਾਬ। ਤੇ ਜਿੱਦੀ ਕੰਡੀ ਜੀ ਕੰਡੀ ਜੀ। ਦੇਖੋ ਬਾਹਰਲ ਦਲ ਦਾ ਭੁਗਤਤ ਦੇ ਸਾਹਮਣੇ ਲੀਗਲ ਬੈਕਸ ਤੋਂ ਲਿਖਾ ਬੀ। ਬਹੁਤ ਜੀ ਤਰੀ ਦੀ ਕੁਰਬਾਨੀ ਵਾਲੀ ਗੱਲ ਦੀ ਹੈ। ਯਾਦ ਦੀ ਦਾਤਰ ਪੰਚ ਦੀ ਦਾਤਰ 3 ਦੀ ਦਾਤਰ ਪੰਜਾਬੀ ਦੀ ਦਾਤਰ ਕਿੰਨੀ ਪਰਮਾਣੂ ਹੈ ਤੇ ਤੁਹਾਨੂੰ ਪਤਾ ਹੈ ਬੰਗਲੌਰ ਲੱਭਿਤ ਇਸ ਕਰਕੇ ਸੰਗਤ ਨੂੰ ਕਿਹਾ ਦਾਤਾ ਦੀ ਦਾਤਰ ਦਾ ਜਿਹੜਾ ਦੋ ਜੀ ਕੱਪੇ ਹੁੰਦੀ ਹੈ 2021 ਤੋਂ ਕਦੋਂ ਤੱਕ ਉਹਦੇ ਪਹਿਲਾਂ ਇਹ ਕਹਿੰਦੇ ਸੀ ਜੇ ਨਿਯਾਇਕ ਹੋਵੇ ਤਾਂ ਮੈਂ ਕਿਹੜੀ ਗੱਲ ਬੋਲੂੰਗਾ